ਹੈਲੋ ਬੱਚਿਓ, welcome to my channel. ਅੱਜ ਅਸੀਂ ਤੁਹਾਨੂੰ ਸਿਖਾਵਾਂਗੇ ਫਲਾਂ ਦੇ ਨਾਮ ਪੰਜਾਬੀ ਵਿੱਚ। ਚਲੋ ਫਿਰ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਸੱਸੇ ਲਾਂ ਬੱਬਾ ਸੇਬ, ਕੱਕੇ ਲਾਂ ਲੱਲੇ ਨੂੰ ਕੰਨਾ ਕੇਲਾ, ਐੜੇ ਟਿੱਪੀ ਬੱਬਾ ਅੰਬ, ਐੜੇ ਟਿੱਪੀ ਗੱਗੇ ਨੂੰ ਦਲੈਂਕੜੇ ਰਾਰਾ ਅੰਗੂਰ, ਲੱਲੇ ਬਿਹਾਰੀ ਚਿੱਚੇ ਬਿਹਾਰੀ ਲੀਚੀ, ਸੱਸੇ ਨੂੰ ਟਿੱਪੀ ਤੱਤਾ ਰਾਰੇ ਕੰਨਾ ਸੰਤਰਾ, ਐੜਾ ਮੰਮਾ ਰਾਰੇ ਨੂੰ ਦਲੈਂਕੜੇ ਦੱਦਾ ਅਮਰੂਦ, ਐੜਾ ਨੰਨੇ ਨੂੰ ਕੰਨਾ ਨੰਨੇ ਨੂੰ ਕੰਨਾ ਸੱਸਾ ਅਨਾਨਾਸ, ਖੱਖਾ ਰਾਰਾ ਬੱਬੇ ਨੂੰ ਦਲੈਂਕੜੇ ਜੱਜੇ ਨੂੰ ਕੰਨਾ ਖਰਬੂਜਾ, ਪੱਪਾ ਪੱਪੇ ਨੂੰ ਬਿਹਾਰੀ ਤੱਤੇ ਨੂੰ ਕੰਨਾ ਪਪੀਤਾ, ਐੜੇ ਨੂੰ ਕੰਨਾ ਡਾੜੇ ਨੂੰ ਦਲੈਂਕੜੇ ਆੜੂ, ਐੜਾ ਨੰਨੇ ਨੂੰ ਕੰਨਾ ਰਾਰਾ ਅਨਾਰ, ਚਿੱਚੇ ਬਿਹਾਰੀ ਕੱਕੇ ਨੂੰ ਦਲੈਂਕੜੇ ਚੀਕੂ, ਤੱਤਾ ਰਾਰਾ ਬੱਬੇ ਨੂੰ ਦਲੈਂਕੜੇ ਜੱਜਾ ਤਰਬੂਜ਼, ਕੱਕੇ ਨੂੰ ਬਿਹਾਰੀ ਵਾਵੇ ਨੂੰ ਬਿਹਾਰੀ ਕੀਵੀ, ਨੰਨੇ ਨੂੰ ਕੰਨਾ ਸੱਸੇ ਪੈਰ 'ਚ ਬਿੰਦੀ ਪੱਪੇ ਨੂੰ ਕੰਨਾ ਤੱਤੇ ਬਿਹਾਰੀ ਨਾਸ਼ਪਾਤੀ। Thanks for watching. Video अच्छी लगे तो ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ।